ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਿਛਲੇ ਦਿਨੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਬੁਰਜ ਨੌਂ ਅਬਾਦ ਤੋਂ ਇੱਕ ਬੇਟੀ ਪ੍ਰਭਜੋਤ ਕੌਰ, ਜਿਹਦੀ ਛੋਟਾ ਹਾਥੀ ਪਲਟਣ ਕਾਰਨ ਦੋਵੇਂ ਹੀ ਪੈਰ ਟੁੱਟ ਗਏ ਸੀ। ਤੇ ਹੁਣ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਬੇਟੀ ਦਾ ਇਲਾਜ ਚੱਲ ਰਿਹਾ ਸੀ ਤੇ ਇਲਾਜ ਜੋਗੇ ਪੈਸੇ ਨਹੀਂ ਉਹਨਾਂ ਕੋਲ ਹੋਏ ਤੇ ਉਸ ਦਾ ਇੱਕ ਪੈਰ ਜਿਹੜਾ ਉਹ ਡਾਕਟਰਾਂ ਵੱਲੋਂ ਕੱਟ ਦਿੱਤਾ ਗਿਆ ਹੈ ਤੇ ਡਾਕਟਰਾਂ ਨੇ ਕਿਹਾ ਹੈ ਕਿ ਇਸ ਦੀ ਜਾਨ ਬਚਾਉਣ ਲਈ ਇਸ ਦਾ ਪੈਰ ਕੱਟਣਾ ਜ਼ਰੂਰੀ ਸੀ। ਤੇ ਹੁਣ ਫਿਰ ਬੇਨਤੀ ਕਰਦਾ ਮੈਂ ਸਾਰੇ ਵੀਰਾਂ ਨੂੰ, ਜਿਨ੍ਹਾਂ ਤੱਕ ਵੀ ਇਹ ਵੀਡੀਓ ਪਹੁੰਚਦੀ ਹੈ, ਕਿ ਪ੍ਰਭਜੋਤ ਕੌਰ ਦੀ ਅਜੇ ਵੀ ਹਾਲਤ ਬੜੀ ਗੰਭੀਰ ਹੈ ਤੇ ਤੁਹਾਡੇ ਸਹਿਯੋਗ ਦੀ ਲੋੜ ਆ। ਉਸ ਦੇ ਪਰਿਵਾਰ ਵੱਲੋਂ ਵੀ ਸਹਿਯੋਗ ਦੀ ਗੁਹਾਰ ਲਾਈ ਗਈ ਆ। ਤੇ ਨਾਲ ਦੀ ਨਾਲ ਮੈਂ ਫਿਰ ਬੇਨਤੀ ਕਰਦਾ ਕਿ ਵੀਰੋ, ਸਿਆਣੇ ਕਹਿੰਦੇ ਨੇ ਕਿ ਬੂੰਦ ਬੂੰਦ ਕਰਕੇ ਖੂਹ ਭਰ ਜਾਂਦੇ ਆ। ਦਸ, ਵੀਹ, ਸੌ, ਪੰਜਾਹ ਕਿਊ ਆਰ ਕੋਡ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ, ਜਿੰਨਾ ਵੀ ਸਰਦਾ ਬਣਦਾ ਵਾ ਉਸ ਬੇਟੀ ਦੀ ਮਦਦ ਕਰੋ, ਕਿਉਂਕਿ ਉਹ ਬੇਟੀ ਆਪਣੇ ਪੈਰਾਂ 'ਤੇ ਚੱਲਣ ਯੋਗ ਹੋ ਜਾਵੇ, ਉਹਦਾ ਇਲਾਜ ਵਧੀਆ ਹੋ ਜਾਵੇ, ਕਿਉਂਕਿ ਅਜੇ ਅਨਮੈਰਿਡ ਆ, ਮਾਪਿਆਂ ਨੇ ਕਿਤੇ ਵਿਆਹੁਣੀ ਵੀ ਆ ਤੇ ਵਿਆਹੀ ਤਾਂ ਹੀ ਚੰਗਾ ਵਰ ਮਿਲੂਗਾ ਜੇਕਰ ਉਹਦੀਆਂ ਦੋਹੇ ਲੱਤਾਂ ਕੰਮ ਕਰਨਗੀਆਂ। ਠੀਕ ਹੈ, ਇੱਕ ਪੈਰ ਕੱਟਿਆ ਗਿਆ ਹੈ, ਦੂਸਰਾ ਪੈਰ ਅਸੀਂ ਉਸ ਦਾ ਬਚਾ ਲਈਏ। ਇੱਕ ਪੈਰ ਬਨਾਵਟੀ ਲੱਗ ਜੂਗਾ, ਅੰਗ ਲਵਾ ਕੇ ਡੁਪਲੀਕੇਟ ਤੇ ਆਪਣਾ ਕੰਮ ਚਲਾ ਲੈਣਗੇ। ਪਰ ਇਸ ਵੇਲੇ ਜਿਹੜੀ ਗੱਲ ਕਰਨੀ ਹੈ ਤੁਹਾਡੇ ਨਾਲ, ਉਹ ਇਹ ਕਰਨੀ ਆ ਕਿ ਆਹ ਜਿਹੜਾ ਵੀਡੀਓ ਦੇ ਵਿੱਚ ਕਿਊ ਆਰ ਕੋਡ ਤੁਹਾਨੂੰ ਦਿਖਾਇਆ ਨਾ, ਇਹ ਕਿਊ ਆਰ ਕੋਡ ਉਸ ਬੇਟੀ ਦੀ ਮਾਸੀ ਦਾ ਹੈ, ਉਹਦਾ ਅਕਾਊਂਟ ਚੱਲਦਾ ਹੈ ਤੇ ਉਹਦੀ ਮਾਸੀ ਜਿਹੜੀ ਆ ਉਹ ਹਰ ਵੇਲੇ ਉਹਨਾਂ ਦੇ ਕੋਲ ਹੀ ਆ। ਤਾਂ ਮੈਂ ਪੱਕਾ ਨਹੀਂ ਪਤਾ ਹੁਣ ਉਹਦੀ ਮੰਮੀ ਦੀ ਭੈਣ ਆ ਜਾਂ ਇਸ ਲੜਕੀ ਦੀ ਭੈਣ ਆ, ਪਰ ਇਹ ਗੱਲ ਜ਼ਰੂਰੀ ਹੈ ਕਿ ਤੁਹਾਡੇ ਸਹਿਯੋਗ ਦੀ ਲੋੜ ਹੈ। ਇਹ ਨਹੀਂ ਜ਼ਰੂਰੀ ਹੁੰਦਾ ਕਿ ਮੈਂ ਪੰਜ ਸੌ, ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਦੇਣਾ। ਆਪਾਂ ਜਿੰਨੇ ਜੋਗੇ ਆ, ਦਸ ਤੋਂ ਲੈ ਕੇ ਪੰਜ ਸੌ ਤੱਕ, ਵੱਧ ਦੇਣ ਵਾਲੇ ਵੱਧ ਵੀ ਦੇਣਗੇ, ਤੇ ਆਪਾਂ ਛੋਟੇ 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 ਬਚਤਾਂ ਇਕੱਠੀਆਂ ਕਰਕੇ ਇਸ ਬੇਟੀ ਦਾ ਇਲਾਜ ਕਰਾ ਲਾਂਗੇ। ਇਸ ਕਰਕੇ ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਇੱਕ ਵਾਰੀ ਵੀਰ ਜੀ, ਇੱਕ ਵਾਰੀ ਕਿਰਪਾ ਜ਼ਰੂਰ ਕਰੋ ਕਿ ਇਸ ਬੇਟੀ ਦਾ ਸਹੀ ਤਰੀਕੇ ਨਾਲ ਇਲਾਜ ਹੋ ਸਕੇ। ਪੰਜ, ਦਸ, ਪੰਦਰਾਂ, ਵੀਹ, ਪੰਜੀ, ਤੀਹ, ਸੌ, ਪੰਜਾਹ ਜਿੰਨਾ ਵੀ ਦੇ ਸਕਦੇ ਹੋ ਇਸ ਖਾਤੇ ਦੇ ਵਿੱਚ ਪਾ ਦਿਓ ਜੀ। ਧੰਨਵਾਦ ਸਾਰੇ ਵੀਰਾਂ ਦਾ, ਬਹੁਤ ਬਹੁਤ ਧੰਨਵਾਦ। ਸਤਿਕਾਰਯੋਗ ਵੀਰੋ, ਮੈਂ ਇਸ ਵੀਡੀਓ ਦੇ ਵਿੱਚ ਆ ਕਿਊ ਆਰ ਕੋਡ ਸੈਂਡ ਕਰ ਦਿੱਤਾ ਤੇ ਇਹ ਕਿਊ ਆਰ ਕੋਡ ਕਰਕੇ ਤੁਸੀਂ ਇਸ ਖਾਤੇ ਵਿੱਚ ਪਾ ਪਾ ਸਕਦੇ ਹੋ ਪੈਸੇ। ਆ ਜਿਹੜਾ ਫੋਨ ਨੰਬਰ ਦਿੱਤਾ ਤੁਹਾਨੂੰ ਸਕਰੀਨ ਦੇ ਉੱਤੇ, ਇਸ ਫੋਨ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੇ ਕਨਫਰਮ ਕਰਕੇ ਹੀ ਕੋਸ਼ਿਸ਼ ਕਰਿਓ ਕਿ ਪੈਸੇ ਪਾਓ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਇਹ ਪੈਸੇ ਕਿਸੇ ਗਲਤ ਖਾਤੇ ਵਿੱਚ ਚਲ ਜਾਣ। ਇਸ ਕਰਕੇ ਵੀਰ ਜੀ, ਇਹ ਕਿਊ ਆਰ ਕੋਡ ਤੇ ਫੋਨ ਨੰਬਰ ਜਿਹੜਾ ਸਕਰੀਨ ਤੇ ਸ਼ੇਅਰ ਕੀਤਾ, ਇਹਨੂੰ ਵੇਖ ਕੇ ਹੀ ਪੈਸੇ ਪਾਓ।